ਡੋਨੀ ਬੱਲ ਉੱਥੇ ਜੋ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ। ਇਹ ਤਿੰਨੇ ਅੱਜ ਭੱਜਣ ਲੱਗੇ ਸੀ, ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਗੱਡੀ ਜਿਹੜੀ ਇਹਨਾਂ ਕੋਲੋਂ i20 ਗੱਡੀ ਸਾਨੂੰ ਬਰਾਮਦ ਹੋਈ ਸੀ। ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜਦੇ ਦੌਰਾਨ ਕੱਲ ਸੱਟ ਲੱਗੀ ਸੀ। ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ PX5, ਇੱਕ PX3। ਇਹਨਾਂ ਦੇ ਉੱਪਰ ਡਰੱਗਸ ਦੇ ਵੀ ਕਾਫੀ ਪਰਚੇ ਹੈਗੇ। ਤਿੰਨੇ ਵਾਂਟਡ ਕ੍ਰਿਮੀਨਲਸ ਹੈਗੇ ਸੀ। ਕੱਲ ਜੋ ਇੱਕ FIR number 70/25 PS City registered ਹੋਈ ਸੀ, ਜਿਸ ਵਿੱਚ ਅਸੀਂ ਤਿੰਨ ਜਿਹੜੇ ਕਿ ਹੈਗੇ ਆ ਗੈਂਗਸਟਰ ਲਗਾ ਲਓ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ, ਜਿਹਨਾਂ ਨਾਮ ਗੁਰਜੰਟ ਸਿੰਘ, ਰੋਸ਼ਨ ਸਿੰਘ ਤੇ ਆਕਾਸ਼ਦੀਪ ਸੀ। ਇਹਨਾਂ ਵੱਲੋਂ ਸਾਨੂੰ 9.25 ਲੱਖ ਰੁਪਇਆ, ਦੋ ਵੈਪਨ ਜਿਹੜੇ ਫੋਰਨ ਮੇਡ ਸੀ ਤੇ 15 ਰਾਉਂਡ ਤੇ ਇੱਕ ਗੱਡੀ ਜਿਹੜੀ ਇਹਨਾਂ ਕੋਲੋਂ i20 ਗੱਡੀ ਸਾਨੂੰ ਬਰਾਮਦ ਹੋਈ ਸੀ। ਉਸ ਲਈ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਤੇ ਅੱਜ ਰਿਮਾਂਡ ਤੇ ਲੈਣਾ ਸੀ, ਇਹਨਾਂ ਦੀ ਪੁੱਛਗਿੱਛ ਤੇ ਅਸੀਂ ਇਹਨਾਂ ਨੂੰ ਰਿਕਵਰੀ ਲਈ ਇੱਥੇ ਲੈ ਕੇ ਆਏ ਹਾਂ, ਜਿਹਨੇ ਸਾਨੂੰ ਦੱਸਿਆ ਕਿ ਇੱਕ ਪਿਸਟਲ ਜਿਹੜਾ ਇਹਨਾਂ ਦਾ ਇੱਥੇ ਹੋਰ ਇਹਨਾਂ ਕੋਲ ਹੈਗਾ ਸੀ, ਉਹ ਵੈਪਨ ਬਰਾਮਦ ਕਰਨ ਲਈ ਲੈ ਕੇ ਆਏ ਹੈਗੇ ਆ। ਜਾਂ ਗੁਰਜੰਟ ਸਿੰਘ ਹੈਗਾ ਜਿਹੜਾ, ਇਸਨੇ ਤੇ ਇਹਨਾਂ ਤਿੰਨਾਂ ਨੇ ਜਦੋਂ ਇੱਥੇ ਆਏ, ਇਹਨਾਂ ਨੇ ਇਹ ਏਰੀਏ 'ਚ ਇੱਥੇ ਜਿਹੜਾ ਇਹ ਘਰ ਤੁਸੀਂ ਦੇਖਦੇ ਪਏ ਹੋ, ਇੱਥੇ ਇਹ ਰਹਿੰਦੇ ਰਹੇ ਹੈਗੇ। ਇਹਨਾਂ ਦਾ ਹਾਈਡ ਆਊਟ ਸੀ। ਇਹਨਾਂ ਦੇ ਹਾਈਡ ਆਊਟ ਇਹਨਾਂ ਦਾ ਇੱਕ ਜਿਹੜਾ ਹੈਗਾ ਸੀ, ਉਹਨਾਂ ਦਾ ਕੀ ਨਾਮ ਉਹਦਾ, ਕਰਨ ਜਿਹੜਾ ਹੈਗਾ ਇੱਕ ਜੀਰੇ ਦਾ ਰਹਿਣ ਵਾਲਾ, ਉਸ ਦੀ ਇਹ ਭੂਆ ਦਾ ਘਰ ਹੈਗਾ, ਉਸਨੇ ਹਾਈਡ ਆਊਟ ਉਹਨਾਂ ਨੂੰ ਦਿੱਤਾ ਸੀ ਤੇ ਇਸ ਦਾ ਇਹ ਫਾਇਦਾ ਚੱਕ ਕੇ ਤਿੰਨੇ ਅੱਜ ਭੱਜਣ ਲੱਗੇ ਸੀ। ਤੇ ਉਸ ਦੇ ਤਹਿਤ ਹੀ ਅਸੀਂ ਜਿਹੜਾ ਹੈਗਾ ਉਸਨੇ ਜਦੋਂ ਇਹਨੂੰ ਰਿਕਵਰੀ ਕਰਨ ਲਈ ਲੈ ਕੇ ਗਏ, ਇਹਨਾਂ ਦਾ ਮੌਕਾ ਕਰਕੇ ਇਹਨਾਂ ਨੇ ਪਹਿਲਾਂ ਧੱਕਾ ਮਾਰਿਆ ਸਾਡੇ ਮੁਲਾਜ਼ਮਾਂ ਨੂੰ, ਫਿਰ ਇਸ ਜਿਹੜਾ ਵੈਪਨ ਇੱਥੇ ਇਹਨਾਂ ਨੇ ਕੱਲ ਇਹਨਾਂ ਕੋਲੋਂ ਇੱਥੇ ਛੁੱਟ ਗਿਆ ਸੀ, ਉਸ ਨਾਲ ਇਹਨਾਂ ਨੇ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬਦੇਹੀ 'ਚ ਸਾਡੇ ASI ਸਾਹਿਬ ਜਿਹੜੇ ਹੈਗੇ ਇੰਚਾਰਜ ਫੋਕਲ ਪੁਆਇੰਟ, ਉਹਨਾਂ ਵੱਲੋਂ ਦੋ ਹਵਾਈ ਫਾਇਰ ਕੀਤੇ ਗਏ ਤੇ ਉਸ ਨੂੰ ਐਪਰੀਹੈਂਡ ਕਰਦੇ ਹੋਏ ਉਹਦੀ ਇੱਕ ਅਸੀਂ ਜਿਹੜਾ ਹੈਗਾ ਉਸ ਦੀ ਇੱਕ ਲੱਤ 'ਚ ਫਾਇਰ ਲੱਗਿਆ।
ਸਰ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਬਦਮਾਸ਼ ਸੀਗੇ ਟੋਟਲ ਸਰ? ਇਹ ਕਿੰਨਾ ਦਾ ਘਰ ਸੀਗਾ ਤੇ ਕਿੰਨੀ ਕੀ ਰਿਕਵਰੀ ਹੋਈ ਹੈ?
ਇਹ ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਮੈਂ ਇਹਦੇ ਵਿੱਚ ਦੱਸਾਂ, ਜਿਹੜਾ ਗੁਰਜੰਟ ਹੈਗਾ, ਇਹ ਪਹਿਲਾਂ ਵੀ ਇੱਕ ਕਾਫੀ ਫੇਮਸ ਇੱਕ ਕੇਸ ਹੈਗਾ ਅਜਨਾਲੇ ਦਾ, ਉੱਥੇ ਇੱਕ ਦੀਪੂ ਸਰਕਾਰੀਆ ਕਰਕੇ ਇੱਕ ਮਰਡਰ ਹੋਇਆ ਸੀ ਇੱਕ ਬੰਦੇ ਦਾ, ਉਸ ਵਿੱਚ ਕੋਈ ਗੈਂਗਵਾਰ, ਸਾਨੂੰ ਜੋ ਮੁੱਢਲੀ ਤੋਂ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਉਹ ਹੈਗੀ ਸੀ। ਇਹ ਇੱਕ ਡੋਨੀ ਬੱਲ ਉੱਥੇ ਜੋ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ ਤੇ ਉਸ ਦਾ ਹੀ ਇਹ ਸ਼ੂਟਰ ਸੀ। ਉਸ ਦੇ ਹੀ ਕਹਿਣ ਤੇ ਇਸ ਨੇ ਇਹਨੂੰ ਜਿਹੜਾ ਹੈਗਾ ਉੱਥੇ ਦੀਪੂ ਸਰਕਾਰੀਆ ਦਾ ਉੱਥੇ ਮਰਡਰ ਕੀਤਾ ਸੀ ਤੇ ਉੱਥੋਂ ਇਹ ਫਰਾਰ ਸੀ। ਤੇ ਇਸ ਲਈ ਇਹ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਇੱਥੋਂ ਦੇ ਰੋਸ਼ਨ ਤੇ ਆਕਾਸ਼ ਜਿਹੜੇ ਫਿਰੋਜ਼ਪੁਰ ਏਰੀਆ ਦੇ ਰਹਿਣ ਵਾਲੇ ਹੈਗੇ ਆ, ਇਹ ਇਹਨਾਂ ਦੇ ਨਾਲ ਰਲ ਕੇ ਇੱਥੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਜਾਂ ਦੇਣ ਵਾਲੇ ਸੀ।
ਟੋਟਲ ਸਰ ਤਿੰਨ ਬਦਮਾਸ਼ ਸੀ ਅੱਜ?
ਇਹ ਅੱਜ ਇੱਥੇ ਤਿੰਨ ਸੀ ਜੀ।
ਸਰ, ਕਿੰਨੇ ਦਿਨਾਂ ਤੋਂ ਇੱਥੇ ਮੋਗੇ ਰਹਿ ਰਹੇ ਸੀਗੇ ਇਹ?
ਇਹ ਕਾਫੀ ਵਾਰ ਇਹਨਾਂ ਦੇ ਹਾਈਡ ਆਊਟ ਸੀ, ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ। ਕਦੇ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹਨਾਂ ਦਾ ਇੱਕ ਸੇਫ, ਇਹਨਾਂ ਨੇ ਆਪ ਸੇਫ ਹਾਊਸ ਟਾਈਪ ਬਣਾਇਆ ਹੋਇਆ ਸੀ।
ਤੇ ਕਰਨ ਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਜੀ ਇਸ ਸਾਰੇ ਐਪੀਸੋਡ 'ਚ?
ਜੀ,
ਤਿੰਨੇ ਰਿਕਵਰੀ ਵਾਸਤੇ ਲਿਆਂਦੇ ਸੀ?
ਤਿੰਨਾਂ ਨੂੰ ਰਿਕਵਰੀ ਲਈ ਲੈ ਕੇ ਆਂਦਾ ਸੀ ਇੱਥੇ।
ਇਹ ਹਾਂਜੀ, ਜਿਹਨੇ ਜਿਹੜਾ ਹੈਗਾ ਸੀ ਜਿਹੜਾ ਸਾਨੂੰ ਬਰਾਮਦ, ਜਿਹਨੂੰ ਬਰਸਾਈ ਗੁਰਜੰਟ ਸਿੰਘ, ਜਿਹੜਾ ਮੇਨ ਹੈਗਾ ਦੀਪੂ ਸਰਕਾਰੀਆ, ਜਿਹੜਾ ਮਰਡਰ ਕੇਸ ਵਾਂਟਡ ਹੈਗਾ, ਉਸ ਦੇ ਇਹ ਗੋਲੀ ਲੱਗੀ।
ਐਸਪੀ ਸਾਹਿਬ, ਜਿਹੜਾ ਕਰਨ ਹੈ, ਉਹਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਇਸ ਸਾਰੇ ਐਪੀਸੋਡ 'ਚ?
ਕਿਹੜਾ ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਜੀ, ਉਸ ਨੂੰ ਵੈਰੀਫਾਈ ਕਰਦੇ ਪਏ ਹੈਗੇ।
ਦੋ ਗ੍ਰਿਫਤਾਰ ਕਰ ਲਏ ਗਏ ਪੁਲਿਸ ਵੱਲੋਂ ਤੇ ਇੱਕ ਜ਼ਖਮੀ ਹੈ।
ਹਾਂ, ਜਿਹੜੇ ਇੱਕ ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜ ਦੇ ਦੌਰਾਨ ਕੱਲ ਸੱਟ ਲੱਗੀ।
ਸਰ, ਅਰੈਸਟ ਤਾਂ ਕੱਲ ਤਿੰਨੇ ਕਰ ਲਏ ਸੀ, ਅੱਜ ਤਾਂ ਸਿਰਫ ਰਿਕਵਰੀ।
ਹਾਂਜੀ, ਅਰੈਸਟ ਕੱਲ ਤਿੰਨੇ ਕਰ ਲਏ ਸੀ, ਅੱਜ ਰਿਕਵਰੀ ਲਈ ਜਦੋਂ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਇਹਨਾਂ ਦਾ ਹਾਈਡ ਆਊਟ ਸੀ ਇੱਥੇ। ਸਾਨੂੰ ਹੋਰ ਵੀ ਇਹਨਾਂ ਨੇ ਜੋ ਦੱਸਿਆ ਸੀ ਇੱਥੇ ਰਹਿੰਦੇ ਸੀ, ਕੁਝ ਹੋਰ ਵੀ ਮਿਲਣ ਦੀ ਸਾਨੂੰ ਉਮੀਦ ਸੀ। ਇੱਕ ਵੈਪਨ ਤਾਂ ਇਹਨਾਂ ਨੇ ਜੋ ਸਾਨੂੰ ਬਰਾਮਦ ਹੋ ਚੁੱਕਿਆ, ਜਿਹੜਾ ਤੁਸੀਂ ਦੇਖ ਸਕਦੇ ਹੋ ਜਿਸ ਨਾਲ ਇਹਨੇ ਫਾਇਰ ਕੀਤਾ ਹੈਗਾ।
ਅੱਜ ਵੀ ਕੋਈ ਵੈਪਨ ਮਿਲਿਆ?
ਹਾਂਜੀ, ਅੱਜ ਜਿਹੜਾ ਉਹ ਹੈਗਾ ਉਸ ਨਾਲ ਹੀ ਫਾਇਰ ਕੀਤਾ ਹੈਗਾ ਸੀ।
ਸਰ, ਕੱਲ ਕਿੰਨੇ ਬਰਾਮਦ ਹੋਏ ਸੀ?
ਜਿਹੜਾ ਇਹ ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ PX5, ਇੱਕ PX3। ਜਿਹੜਾ ਅੱਜ ਬਰਾਮਦ ਹੋਇਆ ਹੈਗਾ ਉਹ ਹੈਗਾ 32 ਬੋਰ ਦਾ ਬਰੇਟਾ।
ਟੋਟਲ ਕਿੰਨੇ ਹੋ ਗਏ?
ਟੋਟਲ ਤਿੰਨ ਵੈਪਨ ਹੋ ਗਏ। ਇਹ ਸਾਰੇ ਹਾਈ ਐਂਡ ਵੈਪਨ ਸੀ ਜਿਹੜੇ ਇਹਨਾਂ ਵੱਲੋਂ ਡੋਨੀ ਬੱਲ ਜਾਂ ਹੋਰ ਇਹਨਾਂ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰੇ ਗਏ ਸੀ।
ਕੈਸ਼ ਕਾਹਦਾ ਸੀ?
ਇਹ ਕੈਸ਼ 9.5 ਲੱਖ ਰੁਪਏ ਦਾ ਸੀ। ਇਹ ਸਾਨੂੰ ਜੋ ਮੁੱਢਲੀ ਤਫਤੀਸ਼ ਪਤਾ ਲੱਗਿਆ, ਇਹ ਡਰੱਗ ਮਨੀ ਸੀ। ਇਹ ਇਹਨਾਂ ਦੇ ਉੱਪਰ ਡਰੱਗਸ ਦੇ ਵੀ ਕਾਫੀ ਪਰਚੇ ਹੈਗੇ ਆ। ਜਿਹੜਾ ਗੁਰਜੰਟ ਹੈਗਾ, ਇਸ ਦੇ ਉੱਪਰ ਵੀ ਇੱਕ ਦੋ FIR number 208/24, ਜੋ ਕਮਰਸ਼ੀਅਲ ਕੁਆਂਟੀਟੀ 3 ਕਿਲੋ ਹੈਰੋਇਨ ਦੀ, PS Gharinda, ਉਹ ਚ ਵੀ ਵਾਂਟਡ ਹੈਗਾ। ਤੇ ਜਿਹੜਾ ਆਪਣਾ 136/24, ਉਹਦੇ ਵਿੱਚ ਵੀ ਜਿਹੜਾ ਹੈਗਾ ਗੁਰਜੰਟ ਸਿੰਘ ਵਾਂਟਡ ਹੈਗਾ। ਜਿਹੜਾ ਰੋਸ਼ਨ ਹੈਗਾ, ਇਹ ਵੀ ਸਾਡੇ ਇੱਕ ਪਹਿਲਾਂ ਸ਼ੂਟ ਆਊਟ ਹੋਇਆ ਸੀ ਉੱਤੇ ਭਲੂਰ ਪਿੰਡ ਸਮਾਲਸਰ, ਉਹਦੇ ਵਿੱਚ ਵੀ ਇਹ ਵਾਂਟਡ ਹੈਗਾ ਤੇ ਇਹ NDPS ਵਿੱਚ ਵੀ ਵਾਂਟਡ ਹੈਗਾ।
ਸਰ, ਇੰਜਰਡ ਨੂੰ ਹਸਪੀਟਲ?
ਹਾਂ, ਇੰਜਰਡ ਨੂੰ ਅਸੀਂ ਮੁੱਢਲੀ ਜਿਹੜੀ ਮੈਡੀਕਲ ਹੈਲਪ ਲਈ ਹਸਪੀਟਲ ਲੈ ਕੇ ਗਏ ਹੈਗੇ।
ਇਸ ਕੇਸ 'ਚ ਕਹਿ ਸਕਦੇ ਹਾਂ ਐਸਪੀ ਸਾਹਿਬ ਵੀ ਦੋ ਪੀਓ ਵੀ ਆਪਾਂ ਅਰੈਸਟ ਕਰ ਲਏ ਆ?
ਪੀਓ ਅਸੀਂ ਭਗੌੜੇ ਹੈਗੇ ਆ, ਪੀਓ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਤਿੰਨੇ ਵਾਂਟਡ ਕ੍ਰਿਮੀਨਲਸ ਹੈਗੇ ਸੀ। ਤੇ ਇੱਕ ਬੜਾ ਵਧੀਆ ਇਹ ਜਿਹੜੀ ਸਾਡੀ ਟੀਮ ਨੇ, ਆਪਣੀ ਇੰਸਪੈਕਟਰ ਪ੍ਰਤਾਪ, DSP Ravinder ਜੀ, ਸਾਡੀ ਸੀਏ ਟੀਮ ਤੇ ਜਿਹੜੇ ਆਪਣੇ ASI ਸਾਡੇ ਫੋਕਲ ਪੁਆਇੰਟ ਹੈਗੇ ਆ, ਉਹਨਾਂ ਨੇ ਬੜਾ ਵਧੀਆ ਇਹ ਕੰਮ ਕੀਤਾ ਹੈਗਾ, ਕਿਉਂਕਿ ਇੱਕ ਬੜਾ ਗੁਪਤ ਹਾਈਡ ਆਊਟ ਸੀ ਤੇ ਇਹਨਾਂ ਦਾ ਪੱਕਾ ਹਾਈਡ ਆਊਟ ਸੀ, ਇੱਥੋਂ ਹੀ ਇਹ ਆਪਰੇਟ ਕਰਦੇ ਸੀ।